ਤਾਂ ਟੰਗੋਂ ਪਕੜ ਘਸੀਟਿਆ। ਠੇਠ ਪੰਜਾਬੀ ਵਿੱਚ ਭਾਈ ਸਾਹਿਬ ਜੀ ਨੇ ਇਹ ਪੰਕਤੀ ਉਚਾਰੀ ਹੈ, ਲੱਤੋਂ ਫੜ ਕੇ ਮਹਾਰਾਜ ਸਾਹਿਬ ਜੀ ਨੂੰ ਘਸੀਟਣਾ ਕੀਤਾ। ਤੋਹਿਆ ਜਦੋਂ ਫਿਰਿਆ ਮੱਕਾ ਕਲਾ ਦਿਖਾਰੀ, ਸ਼ਕਤੀ ਵਿਖਾਈ ਹੈ, ਕਰਾਮਾਤ ਵਿਖਾਈ ਹੈ ਸੱਚੇ ਪਾਤਸ਼ਾਹ ਜੀ ਨੇ। ਮੱਕੇ ਦਾ ਧੌਲਰ ਮਕਾਨ ਉਸੇ ਤਰ੍ਹਾਂ ਨਾਲ ਨਾਲ ਫਿਰਿਆ ਹੈ। ਜਿਹੜੇ ਲੋਕੀ ਅੱਜ ਕੱਲ੍ਹ ਦੇ ਕੇਵਲ ਚੁੰਚ ਗਿਆਨੀ ਨੇ, ਰਹਿਣੀ ਤੋਂ ਹੀਣੇ, ਕਮਾਈ ਤੋਂ ਹੀਣੇ, ਸੋ ਉਹ ਲੋਕ ਕਹਿੰਦੇ ਨੇ ਕਿ ਮੱਕਾ ਨਹੀਂ ਫੇਰਿਆ, ਮੱਕੇ ਦੇ ਲੋਕਾਂ ਦਾ ਮਨ ਫੇਰਿਆ। ਕਿਸੇ ਦਾ ਮਨ ਫੇਰ ਦੇਣਾ ਬੜਾ ਭਾਰੀ ਔਖਾ ਹੈ। ਪਰ ਭਾਈ ਗੁਰਦਾਸ ਸਾਹਿਬ ਜੀ ਦੀ ਇਹ ਪੰਕਤੀ ਕਲਾ ਦਿਖਾਰੀ ਦਾ ਕੀ ਅਰਥ ਭਲਾ ਕਰਨਗੇ? ਕਲਾ ਨਾਮ ਸ਼ਕਤੀ ਦਾ ਹੈ, ਕਰਾਮਾਤ ਵਿਖਾਈ ਹੈ ਜ਼ਰੂਰ ਸੱਚੇ ਪਾਤਸ਼ਾਹ ਨੇ। ਇਹ ਕਹਿਣਾ ਕਿ ਸਤਿਗੁਰੂ ਜੀ ਨੇ ਕਦੇ ਕਰਾਮਾਤ ਨਹੀਂ ਵਿਖਾਈ, ਉਹ ਲੋਕ ਝੂਠ ਬੋਲਦੇ ਹਨ। ਇਹ ਠੀਕ ਹੈ ਕਿ ਆਪਣੀ ਪ੍ਰਭੁਤਾ, ਜਸ, ਵਡਿਆਈ ਜਾਂ ਪਖੰਡ ਵਾਸਤੇ ਕਦੇ ਨਹੀਂ ਵਿਖਾਈ ਸ਼ਕਤੀ। ਪਖੰਡ ਦੂਰ ਕਰਨ ਵਾਸਤੇ ਸਤਿਗੁਰੂ ਜੀ ਨੇ ਜ਼ਰੂਰ ਸ਼ਕਤੀ ਥਾਵਾਂ ਥਾਵਾਂ ਤੇ ਵਿਖਾ ਕੇ ਉਹਨਾਂ ਦਾ ਪਖੰਡ ਦੂਰ ਕੀਤਾ ਹੈ।
ਕੋ ਹੈ ਤੂੰ ਕਿਹ ਥਲ ਤੇ ਆਇਓ?
ਕੌਣ ਹੋ ਤੁਸੀਂ, ਕਿਸ ਥਾਂ ਤੋਂ ਆਏ ਹੋ? ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਮੱਕੇ ਵੱਲ ਵੀ ਚਰਨ ਕਰਕੇ ਪਏ ਸਨ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮੱਕੇ ਵੱਲ ਪੈਰ ਪਸਾਰ ਕੇ ਜਦੋਂ ਪਏ ਤਾਂ ਉਸ ਮੌਕੇ ਤੇ ਜੀਵਨ ਜਿਹੜਾ ਸੀ ਮਜੌਰ ਉਹ ਆਇਆ ਸੀ। ਜੀਵਨ ਮਾਰੀ ਲੱਤ ਦੇ ਕਿਹੜਾ ਸੁੱਤਾ ਕੁਫਰ ਕੁਫਾਰੀ, ਲੱਤ ਆ ਕੇ ਮਹਾਰਾਜ ਸਾਹਿਬ ਨੇ ਮਾਰਨਾ ਕੀਤੀ, ਕੌਣ ਹੋ ਤੁਸੀਂ ਕਾਫਰ, ਸੋ ਧਰਮ ਤੋਂ ਹੀਣੇ, ਕੌਣ ਇੱਥੇ ਆ ਕੇ ਸੁੱਤੇ ਹੋ ਤੁਸੀਂ? ਹਜੂਰ ਸੱਚੇ ਪਾਤਸ਼ਾਹ ਨੇ ਕਿਹਾ ਥੱਕੇ ਹੋਏ ਸੀ, ਪਤਾ ਨਹੀਂ ਲੱਗਾ ਕਿਸ ਪਾਸੇ ਵੱਲ ਨੂੰ ਚਰਨ ਹੋ ਗਿਆ, ਤੁਹਾਡੇ ਕਾਬੇ ਵੱਲ ਨੂੰ ਹੋਇਆ ਤੇ ਜਿੱਧਰ ਤੁਹਾਡਾ ਕਾਬਾ ਨਹੀਂ ਉਸ ਪਾਸੇ ਵੱਲ ਸਾਡੇ ਚਰਨ ਕਰਦੇ ਹੋ। ਤਾਂ ਟੰਗੋਂ ਪਕੜ ਘਸੀਟਿਆ। ਠੇਠ ਪੰਜਾਬੀ ਵਿੱਚ ਭਾਈ ਸਾਹਿਬ ਜੀ ਨੇ ਇਹ ਪੰਕਤੀ ਉਚਾਰੀ ਹੈ, ਲੱਤੋਂ ਫੜ ਕੇ ਮਹਾਰਾਜ ਸਾਹਿਬ ਜੀ ਨੂੰ ਘਸੀਟਣਾ ਕੀਤਾ। ਤੋਹਿਆ ਜਦੋਂ ਫਿਰਿਆ ਮੱਕਾ ਕਲਾ ਦਿਖਾਰੀ, ਸ਼ਕਤੀ ਵਿਖਾਈ ਹੈ, ਕਰਾਮਾਤ ਵਿਖਾਈ ਹੈ ਸੱਚੇ ਪਾਤਸ਼ਾਹ ਜੀ ਨੇ। ਮੱਕੇ ਦਾ ਧੌਲਰ ਮਕਾਨ ਉਸੇ ਤਰ੍ਹਾਂ ਨਾਲ ਨਾਲ ਫਿਰਿਆ ਹੈ। ਜਿਹੜੇ ਲੋਕੀ ਅੱਜ ਕੱਲ੍ਹ ਦੇ ਕੇਵਲ ਚੁੰਚ ਗਿਆਨੀ ਨੇ, ਰਹਿਣੀ ਤੋਂ ਹੀਣੇ, ਕਮਾਈ ਤੋਂ ਹੀਣੇ, ਸੋ ਉਹ ਲੋਕ ਕਹਿੰਦੇ ਨੇ ਕਿ ਮੱਕਾ ਨਹੀਂ ਫੇਰਿਆ, ਮੱਕੇ ਦੇ ਲੋਕਾਂ ਦਾ ਮਨ ਫੇਰਿਆ। ਕਿਸੇ ਦਾ ਮਨ ਫੇਰ ਦੇਣਾ ਬੜਾ ਭਾਰੀ ਔਖਾ ਹੈ। ਪਰ ਭਾਈ ਗੁਰਦਾਸ ਸਾਹਿਬ ਜੀ ਦੀ ਇਹ ਪੰਕਤੀ ਕਲਾ ਦਿਖਾਰੀ ਦਾ ਕੀ ਅਰਥ ਭਲਾ ਕਰਨਗੇ? ਕਲਾ ਨਾਮ ਸ਼ਕਤੀ ਦਾ ਹੈ, ਕਰਾਮਾਤ ਵਿਖਾਈ ਹੈ ਜ਼ਰੂਰ ਸੱਚੇ ਪਾਤਸ਼ਾਹ ਨੇ। ਇਹ ਕਹਿਣਾ ਕਿ ਸਤਿਗੁਰੂ ਜੀ ਨੇ ਕਦੇ ਕਰਾਮਾਤ ਨਹੀਂ ਵਿਖਾਈ, ਉਹ ਲੋਕ ਝੂਠ ਬੋਲਦੇ ਹਨ। ਇਹ ਠੀਕ ਹੈ ਕਿ ਆਪਣੀ ਪ੍ਰਭੁਤਾ, ਜਸ, ਵਡਿਆਈ ਜਾਂ ਪਖੰਡ ਵਾਸਤੇ ਕਦੇ ਨਹੀਂ ਵਿਖਾਈ ਸ਼ਕਤੀ। ਪਖੰਡ ਦੂਰ ਕਰਨ ਵਾਸਤੇ ਸਤਿਗੁਰੂ ਜੀ ਨੇ ਜ਼ਰੂਰ ਸ਼ਕਤੀ ਥਾਵਾਂ ਥਾਵਾਂ ਤੇ ਵਿਖਾ ਕੇ ਉਹਨਾਂ ਦਾ ਪਖੰਡ ਦੂਰ ਕੀਤਾ ਹੈ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਬਾਰੇ ਜਿਹੜੇ ਇਹ ਲੋਕ ਸ਼ੰਕਾ ਕਰਦੇ ਨੇ ਉਹ ਬਿਲਕੁਲ ਗਲਤ ਹੈ। ਸੋ ਖਾਲਸਾ ਜੀ, ਧੁਰ ਕੀ ਬਾਣੀ ਵਿੱਚ ਜਿਹੜੇ ਪਵਿੱਤਰ ਬਚਨ ਸਤਿਗੁਰੂ ਜੀ ਦੀ ਪਵਿੱਤਰ ਰਸਨਾ ਤੋਂ ਜਾਂ ਭਗਤ ਬਾਣੀ ਵਿੱਚ ਹਨ, ਜਿਹੜਾ ਉਹਨਾਂ ਬਚਨਾਂ ਨੂੰ ਹੀ ਨਹੀਂ ਮੰਨਦਾ ਉਹ ਗੁਰੂ ਕਾ ਸਿੱਖ ਹੀ ਨਹੀਂ ਹੈ। ਸਤਵੇਂ ਪਾਤਸ਼ਾਹ ਦੇ ਬਚਨ ਹਨ, Gurbani ਜਨ ਭੈਰੈ ਧਾਰਾ, ਜਾਣੋ ਸੋ ਨਾ ਸਿੱਖ ਹਮਾਰਾ। ਸੋ ਧੁਰ ਕੀ ਬਾਣੀ ਵਿੱਚ ਇਹ ਪਵਿੱਤਰ ਬਚਨ ਹਨ, ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜਿਓ ਉਠਾਇਆ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਮੋਕੋ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦਿਉਰੇ ਪਾਛੈ ਬੈਠਾ ਜਾਏ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਆਂ ਕੋ ਪਿਛਵਾਰਲਾ। ਦਿਉਰਾ ਜਿਹੜਾ ਓਂਡੇ ਸ਼ਹਿਰ ਦੇ ਵਿੱਚ ਹਜੂਰ ਸਾਹਿਬ ਤੋਂ 40 ਕੋਹ ਉਰੇ, ਉਹ ਪਰਮੇਸ਼ਰ ਨੇ ਆਪ ਆ ਕੇ ਸੋ ਉਸ ਦਿਉਰੇ ਨੂੰ ਫੇਰਿਆ ਹੈ। ਬਾਕੀ ਦੇ ਜਿੰਨੇ ਦਿਉਰੇ ਹੋਣਗੇ ਉਹਨਾਂ ਦੇ ਮੰਦਰ, ਉਹਨਾਂ ਦੇ ਮੂੰਹ ਚੜ੍ਹਦੇ ਪਾਸੇ ਵੱਲ ਨੂੰ ਹੋਣਗੇ। ਕੇਵਲ ਇੱਕੋ ਇੱਕੋ ਨਾਮਦੇਵ ਦਾ ਦਿਉਰਾ ਜਿਹੜਾ ਸੀ ਉਹਦਾ ਮੂੰਹ ਪੱਛਮ ਵੱਲ ਨੂੰ ਜਾ ਕੇ ਵੇਖੋਗੇ। ਜੇ ਕਲਯੁਗ ਦੇ ਵਿੱਚ ਪ੍ਰਤੱਖ ਐਸੇ ਮਕਾਨ ਨੂੰ ਇੱਕ ਭਗਤ ਦੀ ਬੇਨਤੀ ਕਰਨ ਤੋਂ ਭਗਤ ਦੀ ਨਰਾਦਰੀ ਨਾ ਸਹਾਰਦਾ ਹੋਇਆ ਭਗਵਾਨ ਆ ਕੇ ਆਪਣੀ ਗਲਪੜੀ ਪਾ ਕੇ ਤੇ ਉਹਨੂੰ ਫੇਰਦਾ ਹੈ, ਉਹ ਫਿਰਿਆ ਹੋਇਆ ਪ੍ਰਤੱਖ ਸਾਰਿਆਂ ਦੇ ਸਾਹਮਣੇ ਹੈ। ਔਰ ਜੇ ਭਾਰੀ ਚੀਜ਼ ਨੂੰ ਜਰਾ ਕੁ ਹਿਲਾਈਏ ਤਾਂ ਜਿਵੇਂ ਥੱਲੇ ਧਰਤੀ ਦੇ ਵਿੱਚ ਗੱਡੀ ਜਾਂਦੀ ਹੈ, ਇੱਕ ਛੱਤ ਉਸ ਦਿਉਰੇ ਦੀ ਧਰਤੀ ਦੇ ਵਿੱਚ ਹੈ, ਥੱਲੇ ਹੈ, ਔਰ ਦੀਵਾ ਬਾਲ ਕੇ ਉੱਥੇ ਦਰਸ਼ਨ ਕਰਵਾਉਂਦੇ ਨੇ। ਸੋ ਉੱਥੇ ਜਾ ਕੇ ਚੰਗੀ ਤਰ੍ਹਾਂ ਵੇਖਿਆ ਮਹਾਂਪੁਰਖਾਂ ਦੇ ਨਾਲ ਵੀ ਤੇ ਮਗਰੋਂ ਵੀ ਇੱਕ ਵਾਰੀ ਉਹ ਵੇਖ ਲਓ, ਉਸ ਦਿਉਰੇ ਦਾ ਮੂੰਹ ਪੱਛੋਂ ਵੱਲ ਨੂੰ ਹੈ, ਨਹੀਂ ਤਾਂ ਕਿਸੇ ਦਿਉਰੇ ਦਾ ਮੂੰਹ ਪੱਛੋਂ ਵੱਲ ਨੂੰ ਕਦੇ ਨਹੀਂ ਹੋਵੇਗਾ ਸਿਵਾਏ ਉਸ ਮੰਦਰ ਦੇ। ਜੇ ਉਹ ਮੰਦਰ ਪ੍ਰਤੱਖ ਫੇਰਿਆ ਤਾਂ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮੱਕਾ ਨਹੀਂ ਫੇਰ ਸਕਦੇ। ਜਿਨ੍ਹਾਂ ਦਾ ਇਹ ਨਿਸ਼ਚਾ ਨਹੀਂ ਉਹ ਧਰਮ ਭਾਗਾਂ ਤੋਂ ਹੀਣੇ ਲੋਕ ਹਨ। ਸਤਿਗੁਰੂ ਜੀ ਨੇ ਆਪ ਕਿਰਪਾ ਕਰਕੇ ਉਹ ਮੱਕਾ ਫੇਰ ਕੇ ਉੱਥੇ ਇੱਕ ਸਾਲ ਰਹਿ ਕੇ ਰੁਕਨਦੀਨ ਵਰਗੇ ਕਾਜ਼ੀਆਂ ਨਾਲ ਚਰਚਾ ਕਰਕੇ ਉਹਨਾਂ ਨੂੰ ਪਰਮੇਸ਼ਰ ਦੇ ਚਰਨੀ ਲਾਇਆ ਸੀ। ਫਿਰ ਬਗਦਾਦ ਵਿੱਚ ਪਹੁੰਚੇ ਹਨ, ਮਦੀਨੇ ਵਿੱਚ ਜਾ ਕੇ ਪਹੁੰਚੇ ਹਨ, ਫਿਰ ਮਹਾਰਾਜ ਸਾਹਿਬ ਜੀ ਮੁਲਤਾਨ ਵਿੱਚ ਪਹੁੰਚ ਕਰਕੇ ਸਭ ਨੂੰ ਆਪ ਪਵਿੱਤਰ ਉਪਦੇਸ਼ ਦੇ ਕੇ ਸਿੱਧੇ ਰਾਹ ਤੇ ਹਜ਼ੂਰ ਸੱਚੇ ਪਾਤਸ਼ਾਹ ਨੇ ਪਾਇਆ। ਸਭ ਦੇ ਸਾਂਝੇ ਗੁਰੂ ਜੋ ਹੋਏ, ਹਿੰਦੂ ਤੀਰਥਾਂ ਤੇ ਮੁਸਲਮਾਨਾਂ ਦੇ ਜਿਹੜੇ ਪਵਿੱਤਰ ਤੀਰਥ ਸਨ, ਉਹਨਾਂ ਸਾਰਿਆਂ ਥਾਵਾਂ ਤੇ ਪਹੁੰਚ ਪਹੁੰਚ ਕੇ ਸਤਿਗੁਰੂ ਜੀ ਨੇ ਸਭ ਨੂੰ ਪਵਿੱਤਰ ਉਪਦੇਸ਼ ਦਿੱਤਾ ਹੈ। ਸੋ ਇੱਥੇ ਵੀ ਮਹਾਰਾਜ ਸਾਹਿਬ ਜੀ ਪਹੁੰਚ ਕਰਕੇ ਇਹ ਕੌਤਕ ਕਰ ਰਹੇ ਹਨ।